ਤਰਨਤਾਰਨ ਦੇ, ਅੰਮ੍ਰਿਤਸਰ ਦੇ, ਇਹਨਾਂ ਦਾ ਆਪਸ ਵਿੱਚ ਮੇਲ ਮਿਲਾਪ ਕਿੱਦਾਂ ਹੋਇਆ ਸੀ?
ਉਹੀ ਐਸਟੈਬਲਿਸ਼ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ, ਕਿਉਂਕਿ ਹਾਲੇ ਬਾਕੀ ਤਿੰਨ।
ਤੇ ਪੰਜਵਾਂ ਜਿਹੜਾ ਹੈਗਾ, ਉਹਦਾ ਕੀ ਨਾਮ ਹੈ?
ਉਹਦਾ ਨਾਮ ਹੈਗਾ ਜੀ ਅਹ, ਕਾਕਾ ਕਹਿੰਦੇ ਆ ਉਹਨੂੰ, ਅਹ, ਨਾਰਾਇਣ ਜੀ, ਜਗਤ ਨਾਰਾਇਣ।
ਨਾਰਾਇਣ ਕਾਕਾ।
ਏਰੀਆ ਕਿਹੜਾ ਸੀਗਾ, ਪੌਕਟ ਕਿਹੜੀਆਂ ਸੀਗੀਆਂ, ਔਰ ਕੋਈ ਇਹਨਾਂ ਦੀ ਗੈਂਗ ਨਾਲ ਹੋਰ ਮੈਂਬਰ ਵੀ ਕੋਈ ਹੋਰ
ਕਿਵੇਂ ਚੂਜ਼ ਕਰ ਰਹੇ ਸੀ, ਜਿੱਦਾਂ ਮੈਂ ਜਲੰਧਰ ਦੀ ਜਾਂ ਉਸ ਤੋਂ ਪਹਿਲੇ ਜਿਹੜੀ?
ਰੂਰਲ ਏਰੀਆ ਚੂਜ਼ ਕੀਤਾ ਜੀ ਇਹਨਾਂ ਨੇ, ਬਹੁਤ ਜ਼ਿਆਦਾ ਟ੍ਰੈਫਿਕ ਨਹੀਂ ਹੁੰਦੀ, ਇਸ ਕਰਕੇ ਸਾਨੂੰ ਉੱਥੇ ਸੌਖਾ ਹੈ।
ਅੱਛਾ, ਇੱਕ ਚੀਜ਼ ਦੱਸਣਾ।
ਸੀਪੀ ਸਾਹਿਬ ਦੀ ਰਹਿਨੁਮਾਈ ਹੇਠ ਸਾਡੀ ਏਡੀਸੀਪੀ ਜ਼ੋਨ ਦੋ ਦੀ ਜਿਹੜੀ ਪੁਲਿਸ ਹੈ, ਉਹਨਾਂ ਨੇ ਇੱਕ ਵੱਡੀ ਕਾਮਯਾਬੀ ਹਾਸਲ ਕੀਤੀ, ਜਦੋਂ ਜੰਡਿਆਲਾ ਤੋਂ ਗੁਰਾਇਆ ਰੋਡ ਦੇ ਉੱਤੇ ਕੈਨਰਾ ਬੈਂਕ ਦੀ ਏਟੀਐਮ 'ਚ ਹੋ ਰਹੀ ਲੁੱਟ ਨੂੰ ਮੌਕੇ ਤੇ ਕੈਪਚਰ ਕਰ ਲਿਆ ਗਿਆ ਔਰ ਇੱਕ ਦੋਸ਼ੀ ਉੱਥੋਂ ਜਿਹੜਾ ਕਿ ਗੈਸ ਕਟਰ ਯੂਜ਼ ਕਰਕੇ ਏਟੀਐਮ ਨੂੰ ਕੱਟਣ ਦੀ ਕੋਸ਼ਿਸ਼ ਕਰ ਰਿਹਾ ਸੀ, ਉਹਨੂੰ ਗ੍ਰਿਫਤਾਰ ਕਰ ਲਿਆ ਗਿਆ। ਉਹਦੀ ਪੁੱਛਗਿੱਛ ਦੌਰਾਨ ਜੋ ਖੁਲਾਸੇ ਸਾਹਮਣੇ ਹੋਏ, ਉਹਦੇ ਵਿੱਚ ਤਿੰਨ ਦੋਸ਼ੀ ਹੋਰ ਗ੍ਰਿਫਤਾਰ ਕੀਤੇ ਨੇ। ਇਹਨਾਂ ਦੋਸ਼ੀਆਂ ਦੇ ਵਿੱਚੋਂ ਇੱਕ ਮਨਪ੍ਰੀਤ ਸਿੰਘ ਹੈ, ਜਿਹੜਾ ਕਿ ਸਾਡਾ ਤਿੰਨ ਕੇਸਿਸ ਦੇ ਵਿੱਚ ਪੀਓ ਹੈ ਔਰ ਉਹਦੇ ਉੱਤੇ ਪਹਿਲਾਂ ਦੋ ਏਟੀਐਮ ਬ੍ਰੇਕ ਦੇ ਔਰ ਇੱਕ ਡਕੈਤੀ ਦਾ ਕੇਸ ਆਲਰੇਡੀ ਦਰਜ ਹੈ।
ਸਰ, ਇਹ ਕਿੱਥੇ ਦੇ ਰਹਿਣ ਵਾਲੇ ਆ?
ਇਹ ਚੋਂ ਜ਼ਿਆਦਾਤਰ ਜਿਹੜੇ ਨੇ, ਇਹ ਤਰਨ ਤਾਰਨ ਤੇ ਅੰਮ੍ਰਿਤਸਰ ਦੇ ਹੀ ਰਹਿਣ ਵਾਲੇ ਨੇ।
ਹੂੰ।
ਇਹਨਾਂ ਦੇ ਪਹਿਲੇ ਵੀ ਕੋਈ ਪਰਚੇ ਹੋਰ ਜਿਹੜੇ ਹੈਗੇ ਆ?
ਹਾਂਜੀ, ਇਹ ਦੱਸਿਆ ਜੀ, ਮਨਪ੍ਰੀਤ ਦੇ ਉੱਤੇ ਤਿੰਨ ਪਰਚੇ ਆਲਰੇਡੀ ਹੈਗੇ ਨੇ।
ਬਰਾਮਦਗੀ ਕੀ ਕੀ ਹੋਈ ਹੈ?
ਇਹਨਾਂ ਕੋਲੋਂ ਜੀ ਇੱਕ ਇਨੋਵਾ ਕਾਰ ਤੇ ਗੈਸ ਕਟਰ ਔਰ ਆਕਸੀਜਨ ਸਿਲੰਡਰ, ਅ, ਇੱਕ ਗੈਸ ਸਿਲੰਡਰ, ਲੋਹੇ ਦੀ ਰੋਡ ਤੇ ਪੇਚ ਪੂਚ ਜਿਹੜੇ ਹੈਗੇ ਆ, ਉਹ ਸਾਰਾ ਕੁਝ ਰਿਕਵਰ ਹੋਇਆ, ਪਲੱਸ ਦੋ ਕਾਰ।
ਹੂੰ। ਹੋਰ ਵੀ ਕਿਤੇ ਵਾਰਦਾਤ ਕਰਕੇ ਆਏ ਉਸ ਸਮੇਂ?
ਹਾਂਜੀ।
ਉਸ ਸਮੇਂ ਹੋਰ ਵੀ ਕਿਤੇ ਵਾਰਦਾਤ ਕੀਤੀ ਹੈ ਕਿ ਉਹ ਏਟੀਐਮ?
ਨਹੀਂ, ਉਸ ਸਮੇਂ ਕਿਉਂਕਿ ਇਹਨਾਂ ਦੇ ਜਿਹੜੇ ਸਾਥੀ ਸੀਗੇ, ਜਦੋਂ ਉਹਨਾਂ ਨੇ ਦੇਖਿਆ ਕਿ ਪੁਲਿਸ ਏਟੀਐਮ ਐਂਟਰ ਕਰ ਗਈ, ਉਹ ਦੂਰ ਤੋਂ ਨੀ- ਤਾਕ ਲਗਾ ਕੇ ਬੈਠੇ ਹੋਣੇ ਤੇ ਉਹ ਉਸ ਵੇਲੇ ਦੌੜ ਗਏ। ਤੇ ਜਦੋਂ ਹੁਣ ਸਾਨੂੰ ਕਾਬੂ ਆਇਆ, ਹੁਣ ਤਫਤੀਸ਼ ਦੇ ਵਿੱਚ ਆਏਗਾ ਵੀ ਹੋਰ ਕਿੱਥੇ ਕਿੱਥੇ ਇਹਨਾਂ ਨੇ ਵਾਰਦਾਤ ਕੀਤੀ ਹੋਵੇ।
ਹੂੰ।
ਹਾਂਜੀ,
ਡਰੱਗਸ ਵਗੈਰਾ ਸਰ, ਡਰੱਗਸ ਵਗੈਰਾ ਕਿਸ ਚੀਜ਼ ਦੀਆਂ ਲੁੱਟ ਵਗੈਰਾ ਕਰ ਰਹੇ? ਡਰੱਗਸ ਲੈਂਦੇ ਸੀਗੇ, ਐਡਿਕਟਡ ਸੀਗੇ ਉਸ ਚੀਜ਼ ਦੇ?
ਮੈਂ ਸਮਝਿਆ ਨਹੀਂ।
ਨਸ਼ੇ ਵਿੱਚ ਸੀਗੇ?
ਡਰੱਗਸ ਲੈਂਦੇ ਨੇ, ਐਡਿਕਟਡ ਉਸ ਕਰਕੇ ਇਹ ਚੀਜ਼।
ਹਾਂ, ਡਰੱਗਸ ਲੈਣ ਦੇ ਆਦੀ ਹੈਗੇ ਜੀ ਇਹ, ਔਰ ਤੀਹ ਤੋਂ ਪੈਂਤੀ ਸਾਲ ਦੀ ਉਹਨਾਂ ਦੀ ਏਜ ਗਰੁੱਪ ਹੈ, ਸੇਮ ਏਜ ਗਰੁੱਪ ਦੇ ਨੇ।
ਸਰ, ਮੇਨ ਕੌਣ ਹੈਗਾ ਜਿਹੜੇ ਸਪੌਟ ਆਇਡੈਂਟੀਫਾਈ ਕਰਦੇ ਸੀ, ਮਤਲਬ ਕਿੱਥੇ ਲੁੱਟ ਕਰਨੀ ਹੈ ਜਾਂ ਫਿਰ ਉਹ?
ਇਹ ਹੁਣ ਤਫਤੀਸ਼ ਚਾਹੇਗਾ ਜੀ ਕਿ ਕਿਸਨੇ ਰੈਕੀ ਕੀਤੀ, ਕਿਸਨੇ ਕੀ ਕੀਤਾ, ਇਹ ਗੈਸ ਕਟਰ ਕਿਉਂ ਕਰ ਰਿਹਾ ਸੀ। ਮੋਸਟ ਪ੍ਰੋਬਬਲੀ ਇਹ ਵੈਲਡਿੰਗ ਦਾ ਕੰਮ ਕਰਦਾ ਜਾਣਦਾ ਸੀ।
ਅੱਛਾ ਜੀ।
ਸਰ, ਗੈਂਗ ਦੇ ਕਿੰਨੇ ਕੁ ਬੰਦੇ ਨਾਲ ਹੋਰ ਹੋ ਸਕਦੇ ਆ ਸੰਭਾਵਨਾ ਜੀ?
ਹਾਂਜੀ, ਇਹ ਹਾਲੇ ਤਫਤੀਸ਼ ਚੱਲ ਰਹੀ ਹੈ ਜੀ, ਹੋਰ ਕਿੰਨੇ ਕੇਸ ਕ੍ਰੈਕ ਹੁੰਦੇ ਆ ਇਹਦੇ 'ਚ ਹਾਲੇ ਨਹੀਂ ਕਹਿ ਸਕਦੇ, ਉਹ ਡਿਪੈਂਡ ਕਰਦਾ ਤਫਤੀਸ਼ ਦੌਰਾਨ ਕੀ ਕੀ ਆਉਂਦਾ ਸਾਹਮਣੇ, ਸ਼ਾਇਦ ਹੋਰ ਵੀ ਏਟੀਐਮ ਬ੍ਰੇਕ ਕਿਸੇ ਹੋਰ ਡਿਸਟ੍ਰਿਕਟ ਦੀ ਮੰਨਣ।
ਗੈਂਗ ਦੇ ਕਿੰਨੇ ਕੁ ਬੰਦੇ ਹੋਰ?
ਠੀਕ ਹੈ ਜੀ।
ਹਾਂ, ਧੰਨਵਾਦ।
ਸੀਪੀ ਸਾਹਿਬ ਦੀ ਰਹਿਨੁਮਾਈ ਹੇਠ ਜਲੰਧਰ ਕਮਿਸ਼ਨਰੇਟ ਨੇ ਇੱਕ ਹੋਰ ਵੱਡੀ ਕਾਮਯਾਬੀ ਹਾਸਲ ਕੀਤੀ ਹੈ, ਜਿਹਦੇ ਵਿੱਚ ਸਾਡੇ ਡਿਵੀਜ਼ਨ ਟੂ ਏਡੀਸੀਪੀ ਟੂ ਸਾਹਿਬ ਦੀ ਨਿਗਰਾਨੀ ਹੇਠ ਇੱਕ ਏਟੀਐਮ ਜਿਹੜਾ ਕਿ ਬ੍ਰੇਕ ਹੋ ਰਿਹਾ ਸੀ ਕੈਨਰਾ ਬੈਂਕ ਦਾ ਜੰਡਿਆਲਾ ਤੋਂ ਗੁਰਾਇਆ ਰੋਡ ਤੇ, ਉਹਨੂੰ ਮੌਕੇ ਤੇ ਸਾਡੀ ਪੁਲਿਸ ਨੇ ਪਹੁੰਚ ਕੇ ਦੋਸ਼ੀ ਜਿਹੜਾ ਗੈਸ ਕਟਰ ਨਾਲ ਉਹਨੂੰ ਕੱਟ ਰਿਹਾ ਸੀ, ਉਹਨੂੰ ਕਾਬੂ ਕੀਤਾ ਔਰ ਉਹਦੀ ਪੁੱਛਗਿੱਛ ਦੇ ਦੌਰਾਨ ਜਿਹੜੇ ਹੋਰ ਚਾਰ ਬੰਦੇ ਨਾਮਜ਼ਦ ਹੋਏ, ਜਿਨ੍ਹਾਂ ਵਿੱਚੋਂ ਤਿੰਨਾਂ ਨੂੰ ਅਸੀਂ ਗ੍ਰਿਫਤਾਰ ਕਰ ਲਿਆ ਔਰ ਇੱਕ ਹਜੇ ਭਗੌੜਾ ਹੈ। ਔਰ ਜਿਨ੍ਹਾਂ ਨੂੰ ਤਿੰਨਾਂ ਨੂੰ ਗ੍ਰਿਫਤਾਰ ਕੀਤਾ, ਉਹਨਾਂ ਵਿੱਚੋਂ ਇੱਕ ਬੰਦਾ ਸਾਡੇ ਤਿੰਨ ਕੇਸਿਸ ਦੇ ਵਿੱਚ ਸੀਓ ਵੀ ਹੈ, ਜਿਨ੍ਹਾਂ ਵਿੱਚੋਂ ਦੋ ਏਟੀਐਮ ਕੇਸ ਹੈ ਤੇ ਇੱਕ ਡਕੈਤੀ ਦਾ।
ਜਿਹੜੇ ਫੜੇ ਉਹਨਾਂ ਦਾ ਨਾਮ ਕੀ ਹੈ?
ਜਿਹੜਾ ਸਭ ਤੋਂ ਪਹਿਲਾਂ ਪਕੜਿਆ ਸੀ ਉਹ ਤਾਂ ਲਵਪ੍ਰੀਤ ਸਿੰਘ ਸੀਗਾ ਜੀ, ਤਰਨਤਾਰਨ ਦਾ ਰਹਿਣ ਵਾਲਾ, ਤੇ ਜਿਹੜੇ ਤਿੰਨ ਬਾਅਦ ਚੋਂ ਪਕੜਿਆ ਉਹ ਹੈ ਮਨਪ੍ਰੀਤ ਸਿੰਘ ਮ- ਅੰਮ੍ਰਿਤਸਰ ਦਾ, ਮੰਗਲ ਸਿੰਘ ਇਹ ਤਰਨਤਾਰਨ ਦਾ ਤੇ ਬਲਜਿੰਦਰ ਸਿੰਘ ਵੀ ਤਰਨਤਾਰਨ।
ਇਹਨਾਂ ਕੋਲ ਬਰਾਮਦ ਕੀ ਕੀ ਹੋਇਆ?
ਇਹਨਾਂ ਕੋਲ ਬਰਾਮਦ ਜੀ ਇੱਕ ਇਨੋਵਾ ਹੋਈ ਹੈ ਜੀ, ਇੱਕ ਗੈਸ ਕਟਰ ਕਿੱਟ ਹੋਈ ਹੈ, ਆਕਸੀਜਨ ਸਿਲੰਡਰ, ਗੈਸ ਸਿਲੰਡਰ, ਇੱਕ ਲੋਹੇ ਦੀ ਰੋਡ, ਇੱਕ ਪੇਚਾਂ ਵਾਲਾ ਡਰਾਈਵਰ ਤੇ ਦੋ ਪਰਨੇ।
ਸਰ, ਐਕਚੁਅਲ ਜਦੋਂ
ਸਪੈਸ਼ਲੀ ਇੱਥੇ ਆਏ ਸੀ, ਗੈਸ ਕਟਰ ਨਾਲ ਲੈ ਕੇ ਆਇਆ ਸੀ, ਗੈਸ ਕੱਟ ਰਿਹਾ ਸੀ ਉਸ ਵੇਲੇ ਏਟੀਐਮ।
ਏਟੀਐਮ ਦੇ ਚੈਕਿੰਗ ਵਗੈਰਾ ਕਰਕੇ ਗਏ ਸੀ ਜਾਂ ਘੁੰਮਦੇ ਘੁੰਮਦੇ ਏਟੀਐਮ ਦੇ ਤੌਰ ਤੇ ਕਰ ਲਿਆ?
ਡੈਫੀਨੇਟਲੀ ਜਦੋਂ ਕੋਈ ਕ੍ਰਾਈਮ ਕਰਦੇ ਤਾਂ ਰੈਕੀ ਵਗੈਰਾ ਕਰਕੇ ਹੀ ਆਉਂਦੇ, ਡਾਇਰੈਕਟਲੀ ਸਿੱਧੇ ਤਾਂ।
ਰੈਕੀ ਪਹਿਲਾਂ ਕਿੱਦਾਂ ਰੈਕੀ ਕੀਤੀ?
ਸਰ, ਉਸ ਟਾਈਮ ਸਪੌਟ ਤੇ ਸਰ, ਉਸ ਟਾਈਮ ਸਪੌਟ ਤੇ ਸਿੰਗਲ ਪਰਸਨ ਸੀ ਜਿਹੜਾ ਜਿਹੜਾ ਕਰ ਰਿਹਾ ਸੀ ਬਾਅਦ?
ਉਹ ਹੁਣ ਤਫਤੀਸ਼ ਦੇ ਵਿੱਚ ਆਊਗਾ ਸਾਰਾ ਡਿਟੇਲ। ਹਾਂਜੀ, ਸਿੰਗਲ ਪਰਸਨ
ਰੈਕੀ ਵਗੈਰਾ ਦੀ ਸਰ ਕੋਈ ਸੀਸੀਟੀਵੀ ਵੀਡੀਓ ਆਈ ਹੋਈ?
ਮੈਮ। ਹਾਂਜੀ, ਨਹੀਂ, ਅ- ਅਜੇ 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 ਉਸ ਚੀਜ਼ ਉੱਥੇ ਉੱਥੇ ਨਹੀਂ ਅਜੇ ਪਹੁੰਚੇ।
ਰੈਕੀ ਵਗੈਰਾ ਜਦੋਂ ਕਰਦੇ ਸੀਸੀਟੀਵੀ।
ਨਹੀਂ ਮੈਮ, ਅਜੇ ਤਾਂ ਅਸੀਂ ਇਹਨਾਂ ਦੇ ਜਿਹੜਾ ਗੈਂਗ ਹੈ ਉਹਨੂੰ ਹੀ ਸਾਰਿਆਂ ਨੂੰ ਕੈਪਚਰ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ।
ਲਵਪ੍ਰੀਤ ਸਿੰਘ ਮੌਕੇ ਤੇ ਫੜਿਆ ਗਿਆ।
ਜੀ ਜੀ
ਇਹਦੇ ਵਿੱਚ ਕਹਿ ਰਹੇ ਸੀ ਕਿ ਤਿੰਨ ਲੋਕ ਉਹਦੇ ਨਾਲ ਸੀਗੇ, ਲੇਕਿਨ ਦੀ ਟੀਮ ਜਦੋਂ ਮੌਕੇ ਤੇ ਪਹੁੰਚੀ, ਭੱਜ ਗਏ। ਉਸ ਦੌਰਾਨ ਇਹਨੂੰ ਲਵਪ੍ਰੀਤ ਨੂੰ ਮੌਕੇ ਤੇ ਕਰ ਲਿਆ।
ਜੀ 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 ਪੜ੍ਹ ਲਿਆ
ਲਵਪ੍ਰੀਤ ਨੂੰ ਫੜਨ ਤੋਂ ਬਾਅਦ ਉਹ ਬੰਦਾ ਕੀ ਲਾਇਆ ਇਹਦੇ ਬਾਰੇ ਮਨ ਮੰਗਲ ਸਿੰਘ ਨੇ ਗੋਲੀ ਪਹਿਲਾਂ ਵਾਰਦਾਤ ਕੀਤੀ
ਜੀ। ਮਨਪ੍ਰੀਤ ਨੇ ਨਹੀਂ, ਮਨਪ੍ਰੀਤ ਹੈ, ਮੰਗਲ ਨਹੀਂ ਹੈ, ਮਨਪ੍ਰੀਤ ਨੇ ਕੀਤੀ ਹੈ।
ਮੰਗਲ ਸਿੰਘ।
ਇਹ ਹੈਗੀ ਜੀ ਇੱਕ ਫੱਤੂ ਢੀਂਗੇ ਸੀ ਏਟੀਐਮ ਬ੍ਰੇਕ ਸੀ ਤੇ ਇੱਕ ਡਿਵੀਜ਼ਨ ਨੰਬਰ ਅੱਠ ਦੇ ਵਿੱਚ ਸਾਡੀ ਏਟੀਐਮ ਬ੍ਰੇਕ ਸੀ ਤੇ ਇੱਕ ਟਾਂਡੇ ਦੇ ਵਿੱਚ ਡਕੈਤੀ ਦਾ ਪਰਚਾ ਦਰਜ ਹੈ।
ਏਟੀਐਮ
ਕਿੰਨੇ ਬ੍ਰੇਕ ਕਰ ਚੁੱਕੇ ਸੀ?
ਫਿਲਹਾਲ ਤਾਂ ਦੋ ਸਾਡੇ ਕੋਲ ਕੇਸ ਆ ਗਏ ਜੀ ਇਹਨਾਂ ਦੇ, ਇੱਕ ਜਿਹੜਾ ਸਾਡਾ ਬ੍ਰੇਕ ਕਰਨ ਲੱਗੇ ਸੀ ਜਿਹਨੂੰ ਬਚਾ ਲਿਆ ਗਿਆ। ਬਾਕੀ ਹੁਣ ਇਹ ਕਿਉਂਕਿ ਇਹ ਸੈਗਰੀਗੇਟਿਡ ਹੈਗੇ ਜੀ ਚਾਰ ਪੰਜ ਜਣੇ, ਤਾਂ ਬਹੁਤ ਜ਼ਿਆਦਾ ਇੱਕ ਦੂਜੇ ਨਾਲ ਲਾਇਜ਼ਨ ਇਹਨਾਂ ਦਾ ਹਾਲੇ ਤੱਕ ਸਾਬਿਤ ਨਹੀਂ ਹੋਇਆ। ਉਹੀ ਤਫਤੀਸ਼ ਚੱਲ ਰਹੀ ਹੈ। ਜਿਹੜਾ ਇੱਕ ਰਹਿ ਗਿਆ, ਸ਼ਾਇਦ ਉਹਦੇ ਕੋਲੋਂ ਕੁਛ ਇਨਪੁਟ ਮਿਲੇਗੀ ਹੋ ਸਕਦਾ।
ਸਰ, ਪਹਿਲਾਂ ਜਿਹੜੇ ਬ੍ਰੇਕ ਹੋਏ, ਉਹ ਕਿੱਥੇ ਕਿੱਥੇ ਹੋਏ? ਜਲੰਧਰ 'ਚ ਜਾਂ ਬਾਹਰ?
ਇਹ ਡਿਵੀਜ਼ਨ ਨੰਬਰ ਅੱਠ ਇੱਕ ਇੱਕ ਹੋਇਆ ਸੀਗਾ ਫੱਤੂ ਢੀਂਗਾ ਕਪੂਰਥਲੇ 'ਚ।
ਜਲੰਧਰ ਦੇ ਨੇ ਸਾਰੇ ਰਹਿਣ ਵਾਲੇ ਜਿਹੜੇ ਫੜੇ ਗਏ ਜਾਂ ਫਿਰ ਕਿਤੇ ਹੋਰ ਵੀ ਬਾਹਰ ਰਹਿੰਦੇ?
ਨਹੀਂ ਨਹੀਂ, ਇਹ ਤਾਂ ਸਾਰੇ ਬਾਹਰਲੇ ਨੇ, ਤਰਨ ਤਾਰਨ ਦੇ, ਅੰਮ੍ਰਿਤਸਰ ਦੇ।
ਜਿਹੜੇ ਏਟੀਐਮ ਮਸ਼ੀਨ ਹੋਈ, ਉਹਦੀ ਕੰਟਰੋਲ ਕੀਤਾ ਸੀ, ਐਫਐਮ ਤੱਕ ਮਤਲਬ ਪਰਸਨ ਜਾਂ ਫਿਰ ਬੈਂਕ ਵੱਲੋਂ?
ਸਾਡੀ ਟੀਮ ਉਸ ਵੇਲੇ ਮੌਕੇ ਤੇ ਸੀਗੀ ਜੀ ਜਾ ਰਹੀ, ਲੇਕਿਨ ਉੱਥੇ ਅਲਾਰਮ ਵੀ ਵੱਜ ਜਾਂਦਾ ਹੈਗਾ ਜੀ।
ਉਹਦੀ ਸਥਿਤੀਆਂ ਮਤਲਬ ਅਲਾਰਮ ਵਗੈਰਾ ਵੱਜ
ਜੀ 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 ਨਹੀਂ, ਅਲਾਰਮ ਸਿਕਿਉਰਿਟੀ ਤਾਂ ਹਰ ਸਾਰੇ ਏਰੀਆ ਵਿੱਚ ਹੁੰਦੀ।
ਆਪਸ ਵਿੱਚ ਮੇਲ ਮਿਲਾਪ ਕਿੱਦਾਂ ਹੋਇਆ?
ਉਹੀ ਐਸਟੈਬਲਿਸ਼ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ, ਕਿਉਂਕਿ ਹਾਲੇ ਬਾਕੀ ਤਿੰਨ ਕਾਬੂ ਆਏ ਨੇ ਹੁਣ।